ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਅਸੀਂ ਖੰਨਾ ਦੇ ਹੀ ਪਿੰਡ ਬੀਜਾ ਦੇ ਕੋਲ, ਜਿੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਮੰਜੀ ਸਾਹਿਬ ਹੈ। ਇੱਥੇ ਅੱਜ ਮੌਜੂਦ ਹਾਂ। ਲਗਾ ਲਗਾਤਾਰ ਜਿਹੜਾ ਇਸ ਗੁਰਦੁਆਰੇ ਦਾ ਇੱਕ ਗੁਰਦੁਆਰਾ ਸਾਹਿਬ ਜਿਹੜਾ ਇਤਿਹਾਸ ਹੈ ਬਹੁਤ ਪੁਰਾਣਾ ਹੈ, ਇਤਿਹਾਸਿਕ ਹੈ, ਜਿੱਥੇ ਇੱਕ ਇੱਥੇ ਮੰਜੀ ਸਾਹਿਬ ਖੁਦ ਪ੍ਰਗਟ ਹੋਏ ਸੀ। ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਾਉਣਾ। ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਹੈ। ਜਦੋਂ ਇਹ ਖੰਨਾ ਦੇ ਬੀਜਾ ਦੇ ਕੋਲ, ਦੁਰਾਹੇ ਦੇ ਕੋਲ ਪਿੰਡ ਪੈਂਦਾ, ਉਹਦੇ main G T road Delhi Amritsar highway ਦੇ ਉੱਪਰ ਹੀ ਮੌਜੂਦ ਹੈ। ਗੁਰਦੁਆਰਾ ਸਾਹਿਬ ਦਾ ਇਤਿਹਾਸ ਬੜਾ ਅਲੌਕਿਕ ਹੈ, ਵਚਿੱਤਰ ਵੀ ਹੈ। ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਦੇ ਜਿਹੜਾ ਇੱਥੇ ਰੁਕੇ ਸੀ, ਇੱਥੇ ਜਦੋਂ ਗਵਾਲੀਅਰ ਦੀ ਜੇਲ੍ਹ ਤੋਂ ਰਿਹਾ ਹੋ ਕੇ ਸਿੱਧੀ ਜਦੋਂ ਅੰਮ੍ਰਿਤਸਰ ਜਾ ਰਹੇ ਸੀ ਤਾਂ ਕੁਝ ਸਮੇਂ ਲਈ ਇਸ ਸਥਾਨ 'ਤੇ ਉਹਨਾਂ ਨੇ ਆਰਾਮ ਕੀਤਾ ਸੀ। ਤਾਂ ਇਸ ਗੁਰਦੁਆਰਾ ਦਾ ਇਤਿਹਾਸ ਗੁਰੂ ਹਰਗੋਬਿੰਦ ਸਾਹਿਬ ਜੀ ਯਾਨੀ ਮੀਰੀ ਪੀਰੀ ਦੇ ਮਾਲਕ ਦਾ ਬਿਲਕੁਲ ਉਹਨਾਂ ਨਾਲ ਜੁੜਿਆ। ਆਓ ਸਭ ਤੋਂ ਪਹਿਲਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਯਾਨੀ ਕਿ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅਸੀਂ ਪਹਿਲਾਂ ਉਸ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਦੇ ਵਿਰਾਜਮਾਨ ਤੁਹਾਨੂੰ ਦਰਸ਼ਨ ਦੀਦਾਰ ਕਰਾਈਏ। ਸੋ ਮੌਜੂਦ ਹੈ ਉਸ ਜਗ੍ਹਾ 'ਤੇ, ਉਸ ਪਵਿੱਤਰ ਜਗ੍ਹਾ 'ਤੇ ਜਿੱਥੇ ਉਸ ਅਕਾਲ ਪੁਰਖ ਦੀ ਜਿਹੜੀ ਮੰਜੀ ਸਾਹਿਬ ਇੱਥੇ ਪ੍ਰਗਟ ਹੋਈ ਸੀ। ਮੇਰੇ ਨਾਲ ਗੁਰਪ੍ਰੀਤ ਜੀ ਭਾਈ ਸਾਹਿਬ ਕਥਾਵਾਚਕ ਕਰਦੇ ਆ, ਗੱਲਬਾਤ ਕਰਾਂਗੇ ਆਖਿਰ ਇਤਿਹਾਸ ਬਾਰੇ ਵੀ ਸਾਡੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਪਾਵਨ ਸਥਾਨ ਦੇ ਆਪਾਂ ਇਸ ਵੇਲੇ ਦਰਸ਼ਨ ਕਰ ਰਹੇ ਹਾਂ ਜੀ, ਇਹ ਮੰਜੀ ਸਾਹਿਬ ਹੈ। ਪੂਰਾ ਨਾਮ ਇਹਦਾ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਜੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਇਸ ਪਾਵਨ ਸਥਾਨ ਦੇ ਉੱਪਰ ਆਪਣੇ ਪਾਵਨ ਚਰਨ ਪਾਏ ਸੀ ਅਤੇ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਪਾਵਨ ਸਥਾਨ ਇੱਥੇ ਪ੍ਰਗਟ ਹੋਇਆ ਜੀ, ਜਿਹਦੇ ਸੰਬੰਧ ਵਿੱਚ ਬਾਰਾਂ, ਤੇਰਾਂ, ਚੌਦਾਂ ਅਗਸਤ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਜੀ।
ਪ੍ਰਗਟ ਜਦੋਂ ਹੋਇਆ ਸੀ ਇਹ ਕਿਸ ਤਰ੍ਹਾਂ, ਥੋੜ੍ਹਾ ਇਤਿਹਾਸ ਸ਼ੋਰਟ ਦੱਸ ਸਕਦੇ ਹੋ, ਕਿੰਨਾ ਕੁ ਇਤਿਹਾਸ ਸੀ, ਕਿਹੜਾ ਪਿੰਡ ਪੈਂਦਾ ਸੀ, ਕਿੱਦਾਂ ਹੋਇਆ ਸੀ ਪ੍ਰਗਟ?
ਉਸ ਵੇਲੇ ਜਿਹੜੀ ਜ਼ਮੀਨ ਸੀ ਪਿੰਡ ਮੰਡਿਆਲਾ ਕਲਾਂ ਦੇ ਆ ਰਹੀ ਸੀ, ਉਹਦੇ ਵਿੱਚ ਆ ਰਹੀ ਸੀ। ਉੱਥੋਂ ਦੇ ਜਿਹੜੇ ਸਰਦਾਰ ਹਰਭਜਨ ਸਿੰਘ ਸੀ ਅਤੇ ਉਹਨਾਂ ਦੇ ਸ੍ਰੀ ਗੁਰਦੇਵ ਸਿੰਘ ਸੀ, ਇਹ ਥਾਂ 'ਤੇ ਉਹ ਹਲ ਵਾਹ ਰਹੇ ਸੀ।
ਜੀ
ਹਲ ਦਾ ਫਾਲਾ ਮੰਜੀ ਸਾਹਿਬ ਦੇ ਵਿੱਚ ਫਸਣ ਕਰਕੇ ਉਹ ਹਲ ਬੰਦ ਕਰਕੇ ਆਪਣੇ ਘਰ ਚਲੇ ਗਏ।
ਜੀ
ਉਹਨਾਂ ਦੇ ਬਜ਼ੁਰਗ ਜਿਹੜੇ ਬਾਬਾ ਕਿਰਪਾਲ ਸਿੰਘ ਜੀ ਸੀਗੇ, ਵੱਡੀ ਉਮਰ ਦੇ ਸੀ।
ਜੀ ਜੀ ਜੀ
ਉਹਨਾਂ ਨੇ ਪੁੱਛਿਆ ਵੀ ਤੁਸੀਂ ਹਲ ਕਿਉਂ ਬੰਦ ਕਰਕੇ ਆ ਗਏ?
ਹੂੰ
ਉਹ ਕਹਿੰਦੇ ਵੀ ਹਲ ਦਾ ਫਾਲਾ ਵਿੰਗਾ ਹੋ ਗਿਆ ਕਿਸੇ ਚੀਜ਼ ਵਿੱਚ ਲੱਗ ਕੇ, ਸਾਨੂੰ ਪਤਾ ਨਹੀਂ ਲੱਗਿਆ ਕਿਸ ਕਾਰਨ ਹੈ। ਮੰਜੀ ਸਾਹਿਬ ਦੇ ਵਿੱਚ ਫਾਲਾ ਵੱਜ ਗਿਆ ਸੀ ਉਹਦਾ, ਅਤੇ ਜਦੋਂ ਫਾਲਾ ਵਿੰਗਾ ਹੋ ਗਿਆ ਘਰ ਚਲੇ ਗਏ। ਉਹ ਬਾਬਾ ਕਿਰਪਾਲ ਸਿੰਘ ਜੀ ਲੰਮੀ ਉਮਰ ਦੇ ਸੀ, ਸਿੱਖ ਇਤਿਹਾਸ ਦੇ ਜਾਣੂ ਸੀ, ਚਾਰੇ ਕੋਟਾਂ ਦੇ ਵਿੱਚੋਂ ਵੱਡੀ ਉਮਰ ਦੇ ਸੀ। ਉਹਨਾਂ ਨੇ ਫਿਰ ਦੂਸਰੇ ਦਿਨ ਆ ਕੇ ਇਸ ਸਥਾਨ ਦੇ ਬਾਰੇ ਖੋਜ ਕੀਤੀ। ਉਹਨਾਂ ਨੇ ਆਪਣੇ ਬਜ਼ੁਰਗਾਂ ਕੋਲੋਂ ਸੁਣਿਆ ਹੋਇਆ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਇਲਾਕੇ 'ਚ ਆਏ ਨੇ, ਔਰ ਉਸ ਵੇਲੇ ਤੱਕ ਪਤਾ ਨਹੀਂ ਸੀ ਕਿ ਕਿੱਥੇ ਮਹਾਰਾਜ ਨੇ ਪਾਵਨ ਚਰਨ ਪਾਏ ਸੀ। ਪਿੱਛੇ ਇੱਕ ਸਰਾਂ ਬਣੀ ਹੋਈ ਹੈ ਜੀ, ਜਿਸ ਥਾਂ ਦੇ ਉੱਪਰ ਸਮੇਂ-ਸਮੇਂ ਦੇ ਮੁਗਲ ਬਾਦਸ਼ਾਹ ਕੇ ਬਹਿੰਦੇ ਰਹੇ। ਅਤੇ ਜਦੋਂ ਮਹਾਰਾਜ ਇਸ ਪਾਸੇ ਨੂੰ ਆਏ ਸੀ, ਉਸ ਵੇਲੇ ਜਹਾਂਗੀਰ ਵੀ ਨਾਲ ਸੀ ਮਹਾਰਾਜ ਦੇ, ਉਹ ਪਿੱਛੇ ਬੈਠਾ ਸੀ, ਮਹਾਰਾਜ ਨੇ ਇੱਥੇ ਆਪਣੇ ਪਾਵਨ ਚਰਨ ਪਾਏ। ਮੰਜੀ ਦਾ ਆਖਰੀ ਅਰਥ ਹੁੰਦਾ ਬੈਠਣ ਦੀ ਥਾਂ, ਜਿੱਥੇ ਮਹਾਰਾਜ ਬੈਠੇ ਹੋਣ ਉਹਨੂੰ ਮੰਜੀ ਕਹਿੰਦੇ ਆਪਾਂ, ਉਹਨੂੰ ਸਤਿਕਾਰ ਲਈ ਮੰਜੀ ਸਾਹਿਬ ਕਹਿੰਦੇ ਆ। ਫਿਰ ਜਦੋਂ ਉਹਨਾਂ ਨੇ ਆ ਕੇ ਦੇਖਿਆ ਤੇਰ੍ਹਾਂ ਤਰੀਕ ਨੂੰ ਸਾਫ਼ ਕੀਤਾ, ਅਤੇ ਉਹਨਾਂ ਨੇ ਕਿਹਾ ਵੀ ਇਹ ਉਹੀ ਥਾਂ ਹੈ ਜਿਹਦੀ ਹੁਣ ਤੱਕ ਖੋਜ ਹੋ ਰਹੀ ਸੀ। ਅਤੇ ਚੌਦਾਂ ਤਰੀਕ ਨੂੰ ਉਹਨੇ ਚਾਰਾਂ ਕੋਟਾਂ ਦੀ ਸੰਗਤ ਨੂੰ ਇਕੱਠਾ ਕੀਤਾ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਪਾਵਨ ਸਥਾਨ ਸੀ ਜਿਹੜਾ ਸਾਰਿਆਂ ਦੇ ਸਾਹਮਣੇ ਪ੍ਰਗਟ ਹੋ ਗਿਆ, ਜਿਹਦੀ ਹੁਣ ਤੱਕ ਖੋਜ ਹੋ ਰਹੀ ਸੀ। ਇਹ ਪਾਵਨ ਸਥਾਨ ਮੰਜੀ ਸਾਹਿਬ ਹੈ ਜੀ, ਗੁਰਦੁਆਰਾ ਮੰਜੀ ਸਾਹਿਬ ਕੋਟਾਂ ਜੀ ਦਾ ਪੂਰਾ ਨਾਮ ਹੈ ਜੀ। ਅਤੇ ਇੱਥੇ ਬਾਰਾਂ, ਤੇਰ੍ਹਾਂ, ਚੌਦਾਂ ਅਗਸਤ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ। ਸੋ ਇਹ ਪਵਿੱਤਰ ਮ- ਮੰਜੀ ਸਾਹਿਬ ਹੈ, ਗੁਰਦੁਆਰਾ ਮੰਜੀ ਸਾਹਿਬ ਦੁਰਾਹੇ ਔਰ ਖੰਨੇ ਦੇ ਵਿਚਕਾਰ ਪੈਂਦਾ, ਜਿੱਥੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਇੱਥੇ ਅ, ਜਦੋਂ ਅ, ਗਵਾਲੀਅਰ ਦੀ ਜਿਹੜੇ ਜੇਲ੍ਹ ਤੋਂ ਰਿਹਾ ਹੋ ਕੇ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਜਾ ਰਹੇ ਤਾਂ ਕੁਝ ਸਮਾਂ ਉਹਨਾਂ ਨੇ ਇੱਥੇ ਬਿਤਾਇਆ ਸੀ। ਤਾਂ ਉਸ ਤੋਂ ਬਾਅਦ ਅ, ਅੱਠ ਗਿਆਰਾਂ ਅਗਸਤ ਉੱਨੀ ਸੌ ਤਰਵੰਜਾ ਨੂੰ ਇਸ ਮੰਜੀ ਸਾਹਿਬ ਇੱਥੋਂ ਖੁਦ ਇੱਥੇ ਪ੍ਰਗਟ ਹੋਇਆ ਤੇ ਇਹਨੂੰ ਇਹ ਸਾਹਮਣੇ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਪੁਰਾਣਾ ਇਤਿਹਾਸਿਕ ਇਤਿਹਾਸ ਹੈ। ਤੇ ਲਗਾਤਾਰ ਇੱਥੇ ਅ, ਗੁਰੂ ਮਹਾਰਾਜ ਜੀ ਦੇ ਲਗਾਤਾਰ ਚੌਵੀ ਘੰਟੇ ਨਿਰੰਤਰ ਇੱਥੇ ਅ, ਪਾਠ ਵੀ ਚੱਲਦੇ ਰਹਿੰਦੇ ਆ। ਇਹ ਐਸਾ ਪਹਿਲਾ ਇਤਿਹਾਸਿਕ ਗੁਰਦੁਆਰਾ ਹੈ punjab ਦੇ ਵਿੱਚ ਵੀ ਕਹਿ ਸਕਦੇ, ਹਿੰਦੁਸਤਾਨ ਵੀ ਕਹਿ ਸਕਦੇ ਹਾਂ, ਜਿੱਥੇ ਚੌਵੀ ਘੰਟੇ ਅ, ਲਗਾਤਾਰ ਇੱਥੇ ਇਹ ਕਦੀ ਵੀ ਇੱਥੇ ਦਰਬਾਰ ਸਾਹਿਬ ਦਾ ਤਾਲਾ ਨਹੀਂ ਲੱਗਦਾ। ਸੁਖਾਸਨ ਤਾਂ ਬਿਲਕੁਲ ਹੁੰਦਾ ਮਹਾਰਾਜ ਜੀ ਦਾ, ਲੇਕਿਨ ਲੋਕ ਨਹੀਂ ਲੱਗਦਾ, ਤਾਲਾ ਨਹੀਂ ਲਗਾਉਂਦੇ ਆ। ਤਾਂ ਇਸ ਦੇ ਨਾਲ ਹੀ ਅ, ਇੱਥੇ ਜਿਹੜੀ ਅ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਹੈ ਸੰਗਤਾਂ ਆਪਣੀ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਤੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ। ਆਓ ਗੱਲਬਾਤ ਕਰਦੇ ਹੋਰ ਵੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਸੋ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਦੱਸਦਾ, ਤੁਹਾਨੂੰ ਦੱਸਿਆ ਜੀ ਗਿਆਰਾਂ ਅਗਸਤ ਉੱਨੀ ਸੌ ਤਰਵੰਜਾ ਦੱਸਿਆ, ਜਿਹੜਾ ਖੁਦ ਭਾਈ ਸਾਹਿਬ ਨੇ ਦੱਸਿਆ। ਤਾਂ ਕਿਸੇ ਨਾ ਕਿਤੇ ਆ ਕੇ ਹੁਣ ਜਿਹੜਾ ਤਿੰਨ ਦਿਨਾਂ ਜਿਹੜਾ ਤਿੰਨ ਰੋਜ਼ ਜਿਹੜਾ ਇੱਥੇ ਸਮਾਗਮ ਚੱਲਦਾ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਦੇ ਵਿੱਚ, ਤਾਂ ਸਮੂਹ ਇਸ ਗੁਰਦੁਆਰਾ ਸਾਹਿਬ ਦੇ ਅ, ਗੁਰਦੁਆਰਾ ਸਾਹਿਬ ਦੀ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਰੇ ਮੌਜੂਦ ਆ, ਗੱਲਬਾਤ ਕਰਾਂਗਾ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਦਾਸ ਭਾਈ ਪਰਮਜੀਤ ਸਿੰਘ ਜੀ, ਹਲਕਾ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਇੱਥੇ ਪਿਛਲੇ ਕਈ ਸਾਲਾਂ ਤੋਂ ਸੇਵਾ ਨਿਭਾ ਰਿਹਾ ਹੈ। ਇਹ ਜੋੜ ਮੇਲਾ ਜੋ ਅੱਜ ਇੱਥੇ ਮਨਾਇਆ ਜਾ ਰਿਹਾ ਹੈ, ਕੱਲ੍ਹ ਤੋਂ ਸ਼ੁਰੂ ਹੋਇਆ ਹੈ। ਸੰਨ ਉੱਨੀ ਸੌ ਤਰਵੰਜਾ ਤੋਂ ਲੈ ਕੇ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਗੁਰਸਿੱਖ ਸੰਗਤਾਂ ਇਸ ਸਥਾਨ 'ਤੇ ਨਤਮਸਤਕ ਹੁੰਦੀਆਂ ਹਨ ਔਰ ਉਮੀਦਾਂ ਲੈ ਕੇ ਆਉਂਦੀਆਂ ਹਨ। ਛੇਵੇਂ ਸਤਿਗੁਰੂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਹਰ ਗੁਰਸਿੱਖ ਦੀ ਉਹ ਉਮੀਦ ਜਿਹੜੀ ਹੈ ਪੂਰੀ ਕਰਦੇ ਹਨ। ਇਲਾਕੇ ਦੇ ਵਿੱਚ ਬਹੁਤ ਹੀ ਅੱਛਾ ਸਥਾਨ ਇਹ ਬਣਿਆ ਹੋਇਆ ਹੈ, ਜਿੱਥੇ ਸਤਿਗੁਰਾਂ ਨੇ ਲੰਮਾ ਸਮਾਂ ਟਿਕ ਕੇ ਇਸ ਮੰਜੀ ਸਾਹਿਬ ਦੇ ਸਥਾਨ 'ਤੇ ਗੁਰਸਿੱਖ ਸੰਗਤਾਂ ਨੂੰ ਉਪਦੇਸ਼ ਦੇ ਕੇ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਔਰ ਇਹ ਸਿੱਖੀ ਦੇ ਅੰਦਰ ਇੱਕ ਵਿਸ਼ੇਸ਼ ਦਰਜਾ ਰੱਖਦਾ ਹੈ। ਮੈਂ ਇਹ ਦੱਸਦਿਆਂ ਆਪ ਜੀ ਨੂੰ ਮਾਣ ਮਹਿਸੂਸ ਕਰਦਾ ਹਾਂ ਕਿ ਇਹ ਉਹ ਧਾਰਮਿਕ ਸਥਾਨ ਹੈ ਦੁਨੀਆ ਦੇ ਵਿੱਚ ਨਿਵੇਕਲਾ, ਜਿਸ ਦੇ ਅਸਥਾਨ ਜਿਹਦੇ ਕਿਵਾੜ ਕਦੇ ਵੀ ਬੰਦ ਨਹੀਂ ਹੁੰਦੇ, ਜਿਸ ਦੇ ਬਾਹਰਲੇ ਦਰਵਾਜ਼ੇ ਨੂੰ ਕੁੰਡੀ ਤੱਕ ਨਹੀਂ ਲੱਗੀ ਹੋਈ, ਹਮੇਸ਼ਾ ਹੀ ਕਿਵਾੜ ਖੁੱਲ੍ਹੇ ਰਹਿੰਦੇ ਹਨ। ਦੂਸਰੀ ਇਹਦੀ ਵਿਸ਼ੇਸ਼ਤਾ ਇਹ ਹੈ, ਜਿੱਥੇ ਲਾਹੌਰ ਦਿੱਲੀ ਜਰਨੈਲੀ ਰੋਡ ਦੇ ਉੱਤੇ ਸਥਿਤ ਹੈ, ਦੋਰਾਹੇ ਤੋਂ ਇਹ ਛੇ ਕਿਲੋਮੀਟਰ ਦੀ ਦੂਰੀ 'ਤੇ ਹੈ ਔਰ ਖੰਨੇ ਤੋਂ ਚੌਦਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਵਿਚਕਾਰ ਇਹ ਜਰਨੈਲੀ ਰੋਡ ਦੇ ਉੱਤੇ ਸਥਿਤ ਹੈ ਔਰ ਉਹਦੇ 'ਤੇ ਉਸ ਸਥਾਨ 'ਤੇ ਸਥਿਤ ਹੋਣ ਕਰਕੇ ਹਮੇਸ਼ਾ ਹੀ ਚੌਵੀ ਘੰਟੇ ਇੱਥੇ ਡਰਾਈਵਰ ਲੋਕ ਜਿਹੜੇ ਨੇ ਉਹ ਆਵਾਜਾਈ ਦੇ ਕਰਕੇ ਇੱਥੇ ਨਤਮਸਤਕ ਹੁੰਦੇ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਉਪਰਾਲਾ, ਕੇਵਲ ਇਹ ਸਥਾਨ ਹੈ ਸਿੱਖੀ ਦੇ ਅੰਦਰ ਜਿੱਥੇ ਚੌਵੀ ਘੰਟੇ ਲੰਗਰ ਦੀ ਵਿਵਸਥਾ ਹੈ ਔਰ ਚੌਵੀ ਘੰਟੇ ਚਾਹ ਮਿਲਦੀ ਹੈ। ਮੈਂ ਗੁਰਸਿੱਖ ਸੰਗਤਾਂ ਦਾ ਆਪਣੇ ਮੈਨੇਜਰ ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ ਮੰਡਿਆਲਾ ਕਲਾਂ ਵੱਲੋਂ ਪੂਰੀਆਂ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕੱਲ੍ਹ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋ ਕੇ ਆਪਣੇ ਜੀਵਨ ਦਾ ਉਧਾਰ ਕਰ ਰਹੇ ਨੇ ਔਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਿਸ਼ੇਸ਼ ਤੌਰ 'ਤੇ ਮੇਰੇ ਵੀਰਾਂ ਨੇ, ਇਹਨਾਂ ਦੀ ਟੀਮ ਨੇ ਉਚੇਚੇ ਤੇ ਤੌਰ 'ਤੇ ਲੰਗਰ ਦੀ ਬਹੁਤ ਵਧੀਆ ਵਿਵਸਥਾ ਕੀਤੀ ਹੋਈ ਹੈ, ਰਹਿਣ ਦੀ ਬਹੁਤ ਵਧੀਆ ਵਿਵਸਥਾ ਕੀਤੀ ਹੋਈ ਹੈ। ਤਰ੍ਹਾਂ ਤਰ੍ਹਾਂ ਦੇ ਲੰਗਰ ਔਰ ਪਕਵਾਨ ਇੱਥੇ ਸੰਗਤਾਂ ਨੂੰ ਮਿਲ ਰਹੇ ਹਨ ਅਤੇ ਔਰ ਕੱਲ੍ਹ ਵੀ ਕਈ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਸੇਵਾਦਾਰਾਂ ਵੱਲੋਂ ਉਚੇਚੇ ਤੌਰ 'ਤੇ ਲਗਾਏ ਜਾ ਰਹੇ ਨੇ। ਮੈਂ ਪੂਰੀ ਸਿੱਖ ਜਗਤ ਨੂੰ ਅਪੀਲ ਕਰਾਂਗਾ ਕਿ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਇੱਕ ਵਾਰ ਇਸ ਸਥਾਨ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ
ਸੋ ਮੌਜੂਦ ਹੈ ਮੇਰੇ ਨਾਲ ਗੁਰਦੁਆਰਾ ਸਾਹਿਬ ਬੰਦੇ ਮੈਨੇਜਰ ਵੀ ਮੌਜੂਦ ਹੈ। ਗੁਰਚਰਨ ਜੀ, ਕਿਸ ਤਰ੍ਹਾਂ ਦੇਖਦੇ ਹੋ? ਮੈਂ ਇਤਿਹਾਸ ਦੱਸਿਆ, ਬੜਾ ਇਤਿਹਾਸ ਹੈ ਔਰ ਮੈਨੂੰ ਲੱਗਦਾ ਹਿੰਦੁਸਤਾਨ ਦਾ ਹੀ ਪਹਿਲਾ ਗੁਰਦੁਆਰਾ ਸਾਹਿਬ ਹੈ, ਇਤਿਹਾਸਿਕ ਗੁਰਦੁਆਰਾ ਮੈਂ ਕਹੂੰਗਾ, ਕਿਉਂਕਿ ਚੌਵੀ ਘੰਟੇ ਕਿਸੇ ਗੁਰਦੁਆਰਾ ਸਾਹਿਬ ਦੇ ਇੱਦਾਂ ਦੇ ਚੌਵੀ ਘੰਟੇ ਕਪਾੜ ਖੁੱਲ੍ਹਣੇ, ਦਰਵਾਜ਼ੇ ਖੁੱਲ੍ਹੇ ਰਹਿਣੇ ਔਰ ਸੰਗਤਾਂ ਜਿਹੜੀਆਂ ਦਿੱਲੀ ਤੋਂ ਜਾਂ ਹੋਰ ਕਿਤੇ ਮਹਾਰਾਸ਼ਟਰ ਤੋਂ ਆਉਂਦੀਆਂ, ਅੰਮ੍ਰਿਤਸਰ ਸਾਹਿਬ ਜਾਂਦੀਆਂ ਤਾਂ ਇੱਥੇ ਨਤਮਸਤਕ ਵੀ ਹੁੰਦੀਆਂ ਅਤੇ ਲੰਗਰ ਪਾਣੀ ਛਕਦੀਆਂ। ਬਹੁਤ ਵੱਡਾ ਇੱਕ ਗੁਰੂ ਸਾਹਿਬ ਦਾ ਇੱਕ ਮੈਂ ਕਹਿੰਦਾ ਜੀ ਬਹੁਤ ਵੱਡੀ ਦੇਣ ਵੀ ਹੈ ਇਸ ਗੁਰਦੁਆਰਾ ਸਾਹਿਬ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਚਰਨ ਸਿੰਘ, ਮੈਨੇਜਰ ਗੁਰਦੁਆਰਾ ਸਾਹਿਬ ਡਿਊਟੀ ਨਿਭਾ ਰਿਹਾ ਹਾਂ। ਇਹ ਗੁਰਦੁਆਰਾ ਸਾਹਿਬ ਛੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਬ- ਬਾਹਰ ਇਲਾਕੇ ਤੋਂ, ਵੱਖ-ਵੱਖ ਤਰ੍ਹਾਂ ਇਲਾਕੇ ਤੋਂ, ਬਾਹਰ ਦੀਆਂ ਸਟੇਟਾਂ ਤੋਂ ਆ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਜੋ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਇਹ ਇਸ ਇਸ ਸਥਾਨ 'ਤੇ ਬਹੁਤ ਭਾਰੀ ਗਿਣਤੀ ਵਿੱਚ ਸਾਲਾਨਾ ਜੋੜ ਮੇਲੇ ਵਿੱਚ ਸੰਗਤਾਂ ਦ- ਆ ਕੇ ਦਰਸ਼ਨ ਮੇਲੇ ਕਰਦੇ ਹਨ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਅ, ਕਿਸ ਤਰ੍ਹਾਂ ਦੇਖਦੇ ਹੋ, ਇਤਿਹਾਸ ਬਹੁਤ ਵੱਡਾ ਆ ਔਰ ਇੱਕ ਬਹੁਤ ਵੱਡੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ, ਇੱਕ ਸਿੱਖ ਇਤਿਹਾਸ ਵਾਸਤੇ ਇੱਕ ਗੁਰਦੁਆਰਾ ਸਾਹਿਬ ਦੀ ਬੜੀ ਮਹੱਤਤਾ ਆ। ਕਿਸ ਤਰ੍ਹਾਂ ਦੇਖਦੇ ਹੋ ਵੀ ਇਤਿਹਾਸ, ਖਾਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਵੇਕਲਾਪਨ ਜਿਹੜਾ ਬੜਾ ਵਧੀਆ, ਸੁੰਦਰ, ਮਨਮੋਹਕ ਵੀ ਹੈਗਾ, ਹਰ ਦ- ਜਿਹੜਾ ਸ਼ਰਧਾਲੂ ਉੱਥੇ ਆਉਂਦਾ ਆ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਆਪਣੇ ਜੀਵਨ ਨੂੰ ਤਸੱਲੀ ਵੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੇ ਨਾਲ ਸੰਬੰਧਿਤ ਇਹ ਪਾਵਨ ਸਥਾਨ ਗੁਰਦੁਆਰਾ ਮੰਜੀ ਸਾਹਿਬ ਕੋਟਾਂ। ਤੇ ਇਹ ਜਿਹੜਾ ਇਤਿਹਾਸ ਹੈ ਇਸ ਸਥਾਨ ਦਾ, ਉਹ ਆਪ ਜੀ ਨੇ ਪਹਿਲਾਂ ਹੀ ਸਰਵਣ ਕਰ ਲਿਆ। ਮੈਂ ਬੇਨਤੀ ਕੇਵਲ ਇਹੋ ਕਰਾਂਗਾ ਵੀ ਜਿਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋਏ ਔਰ ਉਹਨਾਂ ਨੇ ਆਪਣੇ ਸਮੇਤ ਬਵੰਜਾ ਕੈਦੀ ਰਾਜੇ ਵੀ ਰਿਹਾ ਕਰਵਾਏ। ਵਿਸ਼ੇਸ਼ ਤੌਰ ਤੇ ਗਵਾਲੀਅਰ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ ਦਾ ਜਦੋਂ ਉਹਨਾਂ ਨੇ ਯਾਤਰਾ ਕੀਤੀ ਤਾਂ ਇਹ ਜਿਹੜਾ ਸ਼ੇਰਸ਼ਾਹ ਸੂਰੀ ਮਾਰਗ ਪੈਂਦਾ ਸੀ, ਇਸ ਰਸਤੇ ਤੋਂ ਹੋ ਕੇ ਗੁਰੂ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚੇ ਸੀ। ਔਰ ਖਾਸ ਤੌਰ ਤੇ ਜਿਹੜੀਆਂ ਇਹ ਇਲਾਕੇ ਦੀਆਂ ਸੰਗਤਾਂ ਸੀ, ਉਹਨਾਂ ਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਬਹੁਤ ਪ੍ਰੇਮ ਸੀ। ਕੇਵਲ ਇੱਕ ਇਹ ਸਥਾਨ ਨਹੀਂ, ਜਦੋਂ ਤੁਸੀਂ ਖੰਨੇ ਹਲਕੇ 'ਚ ਜਾਓਗੇ ਜਾਂ ਆਲੇ ਦੁਆਲੇ ਜਿੰਨੇ ਵੀ ਸਥਾਨ ਬਣੇ ਆ, ਬਹੁਤੇ ਸਥਾਨ ਲੁਧਿਆਣੇ ਜ਼ਿਲ੍ਹੇ ਦੇ ਅੰਦਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਸੰਬੰਧਿਤ ਨੇ। ਬਿਲਕੁਲ ਨਜ਼ਦੀਕ ਨਗਰ ਕੁਢਾਣੀ ਕਲਾਂ, ਗੁਰਦੁਆਰਾ ਚੋਲਾ ਸਾਹਿਬ, ਨਿਮਸਰ ਸਾਹਿਬ, ਦਮਦਮਾ ਸਾਹਿਬ, ਹਵੇਲੀ ਸਾਹਿਬ, ਉਹ ਪਵਿੱਤਰ ਸਥਾਨਾਂ ਦੇ ਉੱਤੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਪਈਆਂ ਨੇ। ਔਰ ਖਾਸ ਤੌਰ ਤੇ ਉਹ ਬਵੰਜਾ ਕਲੀਆਂ ਵਾਲਾ ਚੋਲਾ ਅੱਜ ਵੀ ਉੱਥੇ ਸੁਸ਼ੋਭਿਤ ਹੈ, ਸ਼ੋਭਾਇਮਾਨ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਿਹੜਾ ਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ ਕੋਟਾਂ, ਇਹ ਇਲਾਕੇ ਦੇ ਵਿੱਚ ਸਭ ਤੋਂ ਉੱਘਾ ਸਥਾਨ ਹੈ ਤੇ ਸੰਗਤਾਂ ਦੀਆਂ ਬੜੀਆਂ ਭਾਵਨਾਵਾਂ, ਬੜੀ ਸ਼ਰਧਾ ਇਸ ਸਥਾਨ ਪ੍ਰਤੀ ਜੁੜੀ ਹੋਈ ਹੈ। ਕੇਵਲ ਇਲਾਕੇ ਦੀਆਂ ਨਹੀਂ, ਦੂਰ ਦੁਰਾਡੇ ਦੀਆਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਬਹੁਤ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਵੈਸੇ ਤੇ ਹਰ ਰੋਜ਼ ਇਸ ਸਥਾਨ ਤੇ ਨਤਮਸਤਕ ਹੁੰਦੀਆਂ ਤੇ ਬਹੁਤ ਵੱਡੀ ਗਿਣਤੀ ਸੰਗਤ ਆਉਂਦੀ ਹੈ। ਪਰ ਆਹ ਜਿਹੜੇ ਦਿਹਾੜੇ ਚੱਲ ਰਹੇ ਆ, ਬਾਰਾਂ, ਤੇਰਾਂ, ਚੌਦਾਂ ਅਗਸਤ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਸਥਾਨ ਪ੍ਰਗਟ ਹੋਇਆ ਸੀ ਔਰ ਪ੍ਰਗਟ ਦਿਵਸ ਨੂੰ ਮਨਾਉਂਦਿਆਂ ਹੋਇਆਂ, ਇਸ ਸਥਾਨ ਦੇ ਪ੍ਰਗਟ ਹੋਣ ਦੀ ਖੁਸ਼ੀ ਨੂੰ ਮਨਾਉਂਦਿਆਂ ਹੋਇਆਂ ਇਲਾਕੇ ਦੀ ਸੰਗਤ ਵਿੱਚ ਬੜਾ ਉਤਸ਼ਾਹ ਹੈ ਤੇ ਉਹ ਉਤਸ਼ਾਹ ਨੂੰ ਲੈ ਕੇ ਗੁਰੂ ਚਰਨਾਂ ਵਿੱਚ ਆਉਂਦੇ ਹੈ, ਦਰਸ਼ਨ ਮੇਲੇ ਕਰਦੇ ਹੈ। ਔਰ ਸਮੁੱਚਾ ਜਿਹੜਾ ਪ੍ਰਬੰਧ ਹੈ ਉਹ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਤੌਰ ਤੇ ਮੈਨੇਜਰ ਸਾਹਿਬ ਔਰ ਸਮੁੱਚੀ ਮੈਨੇਜਮੈਂਟ ਇੱਥੇ ਜਿਹੜਾ ਪ੍ਰਬੰਧ ਜਿਹੜਾ ਉਹ ਚਲਾ ਰਹੀ ਹੈ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਸਰਦਾਰ ਗੁਰਚਰਨ ਸਿੰਘ ਜੀ ਮੰਡਿਆਲਾ ਕਲਾਂ ਕੋਟਾਂ, ਬਿਲਕੁਲ ਨਜ਼ਦੀਕ ਉਹਨਾਂ ਦਾ ਨਗਰ ਹੈ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਉਹ ਸੇਵਾ ਨਿਭਾ ਰਹੇ ਹੈ।
ਸੰਗਤਾਂ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਵੀ ਕੀਤੇ ਗਏ ਹੈ, ਲੰਗਰ ਦੇ ਪ੍ਰਬੰਧ, ਦਰਬਾਰ ਸਾਹਿਬ 'ਚ ਏਸੀਆਂ ਦੇ ਪ੍ਰਬੰਧ, ਤਾਂ ਕਿ ਸੰਗਤ ਨੂੰ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਹੈ ਇਸ ਸਥਾਨ ਤੇ ਮਿਲ ਸਕੇ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਜੀਵਨ ਵਿੱਚ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਆ ਕੇ ਦਰਸ਼ਨ ਮੇਲੇ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਵੀ ਮੌਜੂਦ ਹੈ। ਉਹ ਕਿ ਮੈਂ ਦੱਸਿਆ ਤੇ ਤਮਾਮ ਗੁਰਦੁਆਰਾ ਪ੍ਰਬੰਧਕ ਕਮੇਟੀ ਸੇ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਔਰ ਮਹਾਰਾਜ ਜੀ ਜੁੜਿਆ ਗੁਰੂ ਹਰ- ਹਰਗੋਬਿੰਦ ਜੀ ਮਹਾਰਾਜ ਨਾਲ। ਦਰਸ਼ਕ ਮੌਜੂਦ ਹੈ। ਅ, ਰੋਜ਼ ਆਉਂਦੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਜ਼ ਆਉਂਦੇ ਗੁਰਦੁਆਰਾ ਸਾਹਿਬ ਦੇ ਵਿੱਚ?
ਦਾਸ ਗੁਰਦੀਪ ਸਿੰਘ, ਪਿੰਡ ਇਸੜੂ। ਮੈਂ ਹਰ ਰੋਜ਼ ਇਸ ਗੁਰਦੁਆਰਾ ਸਾਹਿਬ ਵਿੱਚ ਮੈਂ ਆਉਂਦਾ ਜਾਂਦਾ ਰਹਿੰਦਾ ਹਾਂ। ਇਸ ਗੁਰਦੁਆਰਾ ਸਾਹਿਬ ਵਿਖੇ ਚੌਵੀ ਘੰਟੇ ਗੁਰੂ ਕੇ ਲੰਗਰ ਚੱਲਦੇ ਹਨ। ਹਰ ਐਤਵਾਰ ਸੰਗਰਾਂਦ ਨੂੰ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਲਾਈਆਂ ਜਾਂਦੀਆਂ ਹਨ। ਇੱਥੇ ਦੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਸਰਦਾਰ ਗੁਰਚਰਨ ਸਿੰਘ ਜੀ ਕੋਟਾ, ਜੋ ਕਿ ਬੜੇ ਸੁਚੱਜੇ ਢੰਗ ਦੇ ਨਾਲ ਆਪਣੀ ਮੈਨੇਜਮੈਂਟ ਰਾਹੀਂ ਸਮੁੱਚਾ ਪ੍ਰਬੰਧ ਦੇਖ ਰਹੇ ਹਨ। ਗੁਰੂ ਕੇ ਲੰਗਰਾਂ ਵਿੱਚ ਦੀ ਗੱਲ ਕਰੀਏ, ਵਧੀਆ ਪਕਵਾਨ ਬਣਾਏ ਜਾਂਦੇ ਹਨ। ਜਿਵੇਂ ਅੱਜ ਕੀ ਲੰਗਰ ਦੇ ਵਿੱਚ ਪਕੌੜੇ, ਬ੍ਰੈਡ ਪਕੌੜੇ, ਸੇਮੀਆਂ ਅਤੇ ਸੇਮੀਆਂ ਅਤੇ ਸ਼ਾਹੀ ਪਨੀਰ ਚੱਲ ਰਿਹਾ ਹੈ। ਉੱਧਰ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਚੱਲ ਰਹੀਆਂ ਨੇ। ਸੰਗਤਾਂ ਵਾਸਤੇ ਹਰ ਤਰ੍ਹਾਂ ਦਾ ਇੱਥੇ ਪ੍ਰਸ਼ਾਦ ਪਾਣੀ ਮਿਲਦਾ ਹੈ। ਚੌਵੀ ਘੰਟੇ ਗੁਰਦੁਆਰਾ ਸਾਹਿਬ ਖੁੱਲ੍ਹਾ ਰਹਿੰਦਾ ਹੈ, ਇਸ ਦਾ ਕਵਾੜ ਬੰਦ ਨਹੀਂ ਹੁੰਦਾ। ਪਰ ਮੇਰੀ ਇੱਕ ਹੋਰ ਬੇਨਤੀ ਆ ਸਰਕਾਰ ਪ੍ਰਤੀ ਕਿ ਸੈਂਟਰ ਗੌਰਮੈਂਟ ਚਾਹੇ ਪੰਜਾਬ ਗੌਰਮੈਂਟ ਹੋਵੇ, ਇਹ ਹਾਈਵੇ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਹੈ। ਇੱਥੇ ਪੁਲ ਦੀ ਬੜੀ ਘਾਟ ਹੈ, ਜੇ ਕਿ ਪੁਲੀ ਜੀ ਹੈ, ਸੰਗਤਾਂ ਨੂੰ ਬੜਾ ਆਉਣ ਜਾਣ ਵਿੱਚ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਮੇਰੀ ਦੋਨਾਂ ਸਰਕਾਰਾਂ ਨੂੰ ਬੇਨਤੀ ਹੈ ਕਿ ਇੱਥੇ ਵੱਡਾ ਪੁਲ ਬਣਾਇਆ ਜਾਵੇ, ਜੋ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹ ਗੁਰਦੁਆਰਾ ਸਾਹਿਬ ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਸੰਗਤਾਂ ਬੜੀ ਇੱਥੇ ਚੌਵੀ ਘੰਟੇ ਆਉਂਦੀ ਜਾਂਦੀਆਂ ਰਹਿੰਦੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਗੁਰੂ ਹਰਗੋਬਿੰਦ ਜੀ ਛੇਵੀਂ ਪਾਤਸ਼ਾਹੀ ਨਾਲ। ਤਾਂ ਬਾਰਾਂ, ਤੇਰਾਂ ਔਰ ਚੌਦਾਂ ਜਿਹੜੀ ਅਗਸਤ ਨੂੰ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸਾਲਾਨਾ ਜੋੜ ਮੇਲਾ ਹੁੰਦਾ, ਤਮਾਮ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸਿੱਖ ਸ਼ਰਧਾਲੂ ਨਾਲ ਹੋਰ ਵੀ ਜਿਹੜੇ ਸ਼ਰਧਾਲੂ ਧਰਮਾਂ ਦੇ ਅਲੱਗ-ਅਲੱਗ ਧਰਮਾਂ ਦੇ ਇੱਥੇ ਆਉਂਦੇ ਆ। ਸਭ ਤੋਂ ਜਿਹੜਾ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਇੱਕ ਵੱਡੀ ਗੱਲ ਇਹ ਹੈ ਵੀ ਚੌਵੀ ਘੰਟੇ ਜਿਹੜਾ ਗੁਰਦੁਆਰਾ ਸਾਹਿਬ ਚੱਲਦਾ, ਖਾਸ ਕਰਕੇ ਦਰਬਾਰ ਸਾਹਿਬ ਨੂੰ ਤਾਲਾ ਨਹੀਂ ਲਗਾਇਆ ਜਾਂਦਾ ਤੇ ਜਿਹੜੇ ਦੂਰ ਦੁਰਾਡੇ ਲੋਕ ਇੱਥੇ ਸ਼੍ਰੀ ਅੰਮ੍ਰਿਤਸਰ ਜਾਂ ਪਠਾਨਕੋਟ ਜਾਂ ਜੰਮੂ ਵੱਲ, ਕਸ਼- ਕਸ਼ਮੀਰ ਵੱਲ ਜਾਂਦੇ ਆ, ਦਿੱਲੀ ਤੋਂ ਜਾਂ ਸਾਊਥ ਵੱਲ ਆਉਂਦੇ, ਤਾਂ ਇੱਥੇ ਇਸ ਜਗ੍ਹਾ ਦੇ ਉੱਪਰ ਹਮੇਸ਼ਾ ਹੀ ਉਹ ਡਰਾਈਵਰ ਵੀ ਰੁਕਦੇ ਆ ਤਾਂ ਉਹ ਯਾਤਰੀ ਵੀ ਇੱਥੇ ਰੁਕਦੇ ਆ, ਇੱਥੇ ਆਪਣਾ ਵਿਸ਼ਰਾਮ ਕਰਦੇ ਆ, ਖਾਣਾ ਪੀਣੇ, ਲੰਗਰ ਪਾਣੀ ਇੱਥੇ ਗੁਰਦੁਆਰਾ ਸਾਹਿਬ ਬਿਲਕੁਲ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੇ ਇਹੀ ਇਤਿਹਾਸ ਹੈ, ਸਿੱਖ ਇਤਿਹਾਸ ਹੈ ਜਿਹੜਾ ਆਮ ਬੜੇ ਲੋਕਾਂ ਵਾਸਤੇ ਨਿਸ਼ੁਲਕ ਯਾਨੀ ਕਿ ਫ੍ਰੀ ਜਿਹੜੀ ਸੇਵਾ ਉਹਨਾਂ ਕੀਤੀ ਜਾਂਦੀ ਆ ਲੰਗਰ ਪਾਣੀ ਤੇ ਉਹ ਗੁਰਦਾ ਗੁਰੂ ਮਹਾਰਾਜ ਦੀ ਦੇਣ ਹੈ। ਤੇ ਇਤਿਹਾਸਿਕ ਅਲੌਕਿਕ ਜਿਹੜਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਮੰਜੀ ਸਾਹਿਬ ਗੁਰਦੁਆਰਾ ਵਿੱਚ ਤਿੰਨ ਦਿਨਾਂ ਜਿਹੜਾ ਇਤਿਹਾਸਿਕ ਜਿਹੜਾ ਜੋੜ ਮੇਲਾ ਉਹ ਸ਼ੁਰੂ ਹੋ ਚੁੱਕਾ ਹੈ। ਤੇ ਤਮਾਮ ਉਹ ਸ਼ਰਧਾਲੂਆਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਇੱਕ ਵਾਰੀ ਇਸ ਗੁ- ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਨਤਮਸਤਕ ਹੋਣ ਤਾਂ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਖੰਨਾ।